ਤਾਰੇ ਨੇ ਨਾ ਇੱਕ ਵੀਡੀਓ ਬਣਾਈ ਆ, ਇਹਨੂੰ ਇੱਕ ਵਾਰੀ ਦੇਖਿਓ ਤੇ ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਉਹਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਦੱਸੋ ਕੀ ਕਰੀਏ, ਜਿਹੜਾ ਕੁਝ ਤੁਸੀਂ ਕਹੋਗੇ ਉਹ ਕਰ ਲਾਂਗੇ। ਬਹੁਤ ਕਹਿੰਦੇ ਆ ਸਬਜ਼ੀ ਲਾ ਲਓ, ਆਹ ਲਾ ਲਓ, ਉਹ ਲਾ ਲਓ। ਉਹ ਯਾਰ ਸਭ ਦਾ ਦਿਲ ਕਰਦਾ ਗਾ ਜਿਹੜਾ ਕੰਮ ਤੁਸੀਂ ਕਹਿੰਦੇ ਹੋ ਉਹ ਕਰਨ ਨੂੰ। ਹਰ ਬੰਦਾ ਸੋਚਦਾ ਵੀ ਪਾਣੀ ਮੁੱਕ ਰਿਹਾ, ਇਹ ਹੋ ਰਿਹਾ, ਐਡਾ ਕੋਈ ਨਹੀਂ, ਪਰ ਮਜਬੂਰ ਬਹੁਤ ਨੇ। ਇੱਥੇ ਵਿਕਦਾ ਹੀ ਨਹੀਂ ਕੁਛ। ਲੈ ਘਰੋਂ ਚੱਕਣ ਜਾਂ ਮੰਡੀ ਚੋਂ ਚੱਕਣ ਸਾਰਾ ਕੁਛ, ਲੋਕ ਭੈਣਾਂ ਦੂਜੇ ਦਿਨ ਲਾਉਣ ਲੱਗ ਜਾਣਗੇ। ਮਜਬੂਰੀਆਂ ਦਾ ਨਾਂ ਮਹਾਤਮਾ ਗਾਂਧੀ ਹੈ ਛੋਟੇ ਭਾਈ। ਤੇ ਇਹ ਫਿਰ ਮਤਲਬ ਗਿਆਨ ਵਾਲਿਆਂ ਨੇ ਗਿਆਨ ਦੇਣਾ ਹੀ ਹੈਗਾ। ਜ਼ਿੰਦਗੀ 'ਚ ਹਰ ਬੰਦਾ ਹੀ ਕੁਛ ਚੰਗਾ ਕਰਨ ਵਾਸਤੇ ਆਉਂਦਾ ਜਾਂ ਸੋਚਦਾ, ਪਰ ਉਹਨੂੰ ਹਾਲਾਤ ਹੀ ਇਸ ਤਰ੍ਹਾਂ ਉਹਦੇ ਮਤਲਬ ਉਹਦੇ ਪਿੱਛੇ ਘਣ ਲੈ ਕੇ ਪੈ ਜਾਂਦਾ ਵੀ ਜਿੱਥੇ ਉਹ ਚੰਗਾ ਬਾਰੇ ਸੋਚਦਾ, ਉੱਥੇ ਤੇ ਇੱਥੇ ਵੀ ਮਣ ਕੇ ਦੇ ਘਣ ਮਾਰਦਾ ਹੈਗਾ। ਫਿਰ ਬੰਦਾ ਕੀ ਕਰੇ? ਹੁਣ ਝੋਨੇ ਦੀ ਗੱਲ ਹੈ, ਬਹੁਤ ਕਹਿ ਦਿੰਦੇ ਆ ਵੀ ਯਾਰ ਪਾਣੀ ਮੁੱਕੀ ਜਾਂਦਾ। ਸਾਨੂੰ ਪਤਾ ਪਾਣੀ ਮੁੱਕੀ ਜਾਂਦਾ ਯਾਰ, ਇਹ 'ਚ ਅਸੀਂ ਐਡੇ ਉਹ ਨਹੀਂ ਹੈਗੇ ਵੀ ਇਹ ਸਾਨੂੰ ਪਤਾ ਨਹੀਂ ਵੀ ਪਾਣੀ ਮੁੱਕ ਰਿਹਾ, ਪਰ ਇਹਦਾ ਅਲਟਰਨੇਟ ਹੁਣ ਕੀ ਕੱਢ ਲਈਏ? ਸਿੰਗਲ ਸਿੰਗਲ ਤਾਂ ਹੱਡੀ ਰਹਿ ਗਈ, ਇੱਕ ਇੱਕ ਜਵਾਕ ਹੈ, ਕੀ ਮਤਲਬ ਹੋਰ ਖੇਤੀ ਕੀ ਕਰ, ਨਰਮਾ ਬੀਜਦੇ ਆਂਗੇ, ਅਸੀਂ ਬੀਜਦੇ ਰਹੇ ਹਾਂ ਖੁਦ ਨਰਮਾ। ਹੁਣ ਅਸੀਂ ਆਪ ਸਿਰਫ 1.5 ਕਿੱਲੇ ਤੇ ਆ ਗਏ।
ਤੁਸੀਂ ਆਹ ਵੀਡੀਓ ਹੁਣ ਸਾਰਿਆਂ ਨੇ ਵੇਖ ਲਈ ਹੋਣੀ ਆ। ਮੈਨੂੰ ਨਹੀਂ ਲੱਗਦਾ ਕਿ ਤਾਰੇ ਦੀ ਗੱਲ ਦੇ ਵਿੱਚ ਕੋਈ ਰਤਾ ਭਰ ਵੀ ਝੂਠ ਆ, ਹਨਾ। ਉਹ ਸਾਰੀਆਂ ਗੱਲਾਂ ਸੱਚੀਆਂ ਨੇਗੀਆਂ ਕਿ ਲੋਕ ਮਜਬੂਰ ਨੇ, ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ, ਮਜ਼ਦੂਰ ਭਰਾ ਨੇ, ਹਨਾ, ਜਿਹੜੇ ਵੀ ਝੋਨਾ ਬੀਜਦੇ ਨੇ, ਲਾਉਂਦੇ ਨੇ, ਹਨਾ, ਉਹ ਸਾਰੇ ਇੱਕ ਮਜਬੂਰੀ ਵੱਸ ਲਾਉਂਦੇ ਨੇ। ਉਹਨਾਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਅਸੀਂ ਪਾਣੀ ਵੀ ਜਿਹੜਾ ਹੈਗਾ ਉਹ ਘੱਟ ਕਰ ਰਹੇ ਹਾਂ, ਪਰ ਜੇ ਉਹਦਾ ਉਹ ਕੋਈ ਬਦਲਾਵ ਲਾਉਂਦੇ ਨੇ ਤਾਂ ਉਹਨਾਂ ਤੇ ਪੂਰਾ ਬਣਦਾ ਉਹਨਾਂ ਨੂੰ ਰੇਟ ਨਹੀਂ ਮਿਲਦਾ। ਜੇ ਉਹ ਰੇਟ ਲੈਣ ਖਾਤਰ ਧਰਨੇ ਲਾਉਂਦੇ ਨੇ, ਫਿਰ ਉਹ ਅੱਤਵਾਦੀ ਵੱਜਣ ਲੱਗ ਜਾਂਦੇ ਨੇ, ਫਿਰ ਸਰਕਾਰਾਂ ਵੀ ਉਹਨਾਂ ਦੇ ਧਰਨੇ ਚੁਕਵਾ ਦਿੰਦੀਆਂ ਨੇਗੀਆਂ। ਤੇ ਤੁਸੀਂ ਇਹਨਾਂ ਬਾਰੇ ਇਸ ਚੀਜ਼ ਦਾ ਤੁਸੀਂ ਹੱਲ ਕੀ ਸੋਚਦੇ ਹੋ ਵੀ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ? ਇੱਕ ਵਾਰੀ ਕੀਮਤੀ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ।